ਹਾਂਜੀ, ਹਾਂਜੀ, ਕਿੱਦਾਂ? ਕਿੱਦਾਂ ਸਾਰਿਆਂ ਨੇ? I hope you guys are good. Hopefully ਮੈਂ ਬਾਹਲਾ ਟਾਈਮ ਨਹੀਂ ਲਾਉਣਾ, ਮਾੜੀ ਇੱਕ ਦੋ ਗੱਲਾਂ ਕਰਨੀ ਸੀ ਤੁਹਾਡੇ ਨਾਲ। ਆਜੋ, ਆਜੋ। I hope ਤੁਸੀਂ ਸਾਰੇ ਠੀਕ ਹੋ। ਹਾਂ, ਮੈਨੂੰ ਕੱਲ੍ਹ ਦੇ ਕਾਫੀ ਮੈਸੇਜ ਆਈ ਜਾਂਦੇ ਆ। ਮੈਂ ਮੈਸੇਜ ਪਾਇਆ ਸੀਗਾ ਅੰਗਰੇਜ਼ੀ ਵਿੱਚ, ਹਨਾ, ਤੇ ਮੇਰੇ ਭੈਣ ਭਰਾ ਕਹਿੰਦੇ ਕਿ ਬਾਈ ਸਾਨੂੰ ਸਮਝ ਨਹੀਂ ਆਈ, ਹਨਾ। ਤੇ ਮੈਸੇਜ ਵਿੱਚ ਮੈਂ ਆਹ ਲਿਖਿਆ ਕਿ ਜਿਹੜਾ ਹੁਣ ਸਾਰਿਆਂ ਨੂੰ ਪਤਾ ਲੱਗ ਗਿਆ ਕਿ ਆਹ ਮੁੰਡਾ ਪੁੱਠਾ ਸਿੱਧਾ ਬੋਲਿਆ ਆਪਣੇ ਭਰਾ ਨੂੰ, ਹਨਾ। ਜਿਹੜਾ ਕੁਛ ਵੀ ਬੋਲਿਆ ਮੈਂ ਰਿਪੀਟ ਨਹੀਂ ਕਰਨਾ, ਹਨਾ। ਤੇ ਮੈਂ ਇੰਨਾ ਲਿਖਿਆ ਕਿ ਜਦੋਂ ਕਿਸੇ ਦਾ ਮਾੜਾ ਟਾਈਮ ਚੱਲਦਾ ਨਾ, ਮੈਂ ਉਹਨੂੰ ਹੋਰ ਨਹੀਂ ਲੱਤ ਮਾਰ ਸਕਦਾ। ਮੈਂ ਉਹਨੂੰ ਜਿਵੇਂ ਹੈਗਾ ਬ੍ਰੋ, ਜੋ ਮਰਜ਼ੀ ਉਹਨੇ ਬੋਲਿਆ, ਮੈਂ ਉਹਦੇ ਨਾਲ ਫੋਨ ਤੇ ਗੱਲ ਕੀਤੀ ਆ। ਉਹਨੇ ਸੌਰੀ ਆਖਿਆ, ਹਨਾ। ਚਲੋ ਆਪਾਂ ਰੱਬ ਨਹੀਂ, ਮੈਨੂੰ ਸੌਰੀ ਕਹਿਣ ਦੀ ਲੋੜ ਨਹੀਂ ਕਿਸੇ ਨੂੰ, ਬਟ ਉਹਨੇ ਫੇਰ ਵੀ ਸਾਨੂੰ ਸੌਰੀ ਕਿਹਾ, ਹਨਾ, ਕਿ ਬਾਈ ਮੈਥੋਂ ਗਲਤੀ ਹੋ ਗਈ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ you know, ਮੈਂ ਮੁੰਡੇ ਨੂੰ ਤਿੰਨ ਚਾਰ ਵਾਰੀ, ਅਸੀਂ ਸਟੂਡੀਓ ਬੈਠੇ ਨਾਲ ਇਕੱਠੇ, ਮੇਰੇ ਹਿਸਾਬ ਨਾਲ ਤਾਂ ਉਹ ਨਾਈਸ ਆ ਮੁੰਡਾ, ਉਹਨੇ ਦਿਲੋਂ ਨਹੀਂ ਕੁਛ ਸ਼ਾਇਦ ਨਾ ਚਾਹੁੰਦਾ ਹੋਵੇ ਇਹ ਬੋਲੇ, ਜੋ ਮਰਜ਼ੀ ਬੋਲ ਪਿਆ, ਠੀਕ ਆ, ਬਟ you know, ਮੇਰੇ ਹਿਸਾਬ ਨਾਲ ਉਹਦੀ ਸੌਰੀ ਜੈਨੂਇਨ ਸੀਗੀ, ਹਨਾ। ਬਾਕੀ ਰੱਬ ਜਾਣਦਾ। ਜਦੋਂ ਵੀ ਸਾਡੇ ਨਾਲ ਬੈਠਾ ਉਹ ਮੁੰਡਾ, ਉਹਨੇ ਬਾਈ ਦੀ ਰਿਸਪੈਕਟ ਕੀਤੀ, ਹਨਾ। ਤੇ ਮੈਂ ਸੋਚ ਨਹੀਂ ਸਕਦਾ ਉਹਨੇ ਕਿਵੇਂ ਆਹ ਚੀਜ਼ਾਂ ਕਹਿ ਤੀਆਂ, ਹਨਾ। ਬਟ ਉਹ ਆਂਹਦਾ ਕਿ ਉਹਦੀ ਪੀਤੀ ਸੀਗੀ ਤੇ ਉਹ ਤੋਂ ਗਲਤੀ ਹੋ ਗਈ। ਤੇ ਬ੍ਰੋ ਮੈਨੂੰ ਉਹਦੇ ਨਾਲ ਨਹੀਂ ਹੁਣ, you know, ਮੈਂ ਜਿਹੜੀ ਗੱਲ ਜ਼ਿਆਦਾ ਕਰਨਾ ਚਾਹੁੰਦਾ ਸੀ ਕਿ ਜਿਹੜੇ ਆਹ ਪੇਜ ਵਾਲੇ ਆ ਨਾ ਸਾਰੇ ਬੈਠੇ, ਜਿਹੜੇ ਆਪਾਂ ਬਲੌਗਸ ਕਹਿੰਦੇ ਆ, ਇਹ ਜਦੋਂ ਵੀ ਮੇਰੀ ਕੋਈ ਖਬਰ ਆਉਂਦੀ ਆ, ਮੈਂ ਜਿੱਥੇ ਵੀ ਕੋਈ ਕੁਛ ਵੀ ਕਰਦਾ, ਗਾਣਾ ਕੱਢਦਾ, ਕੋਈ ਵੀ ਕਮੈਂਟ ਕਰਦਾ, ਕੁਛ ਵੀ, ਇਹ ਝੱਟ ਨਿਊਜ਼ ਪਾ ਜਾਂਦੇ ਆ ਕਿ Sunny Malton ਇਦਾਂ ਬੋਲੀ ਜਾਂਦਾ ਇਹਨੂੰ ਜਾਂ ਉਹਨੂੰ ਬੋਲੀ ਜਾਂਦਾ ਇਦਾਂ। ਜਿਹੜੇ ਆ ਰਿਵਿਊ ਵਾਲੇ ਬੈਠੇ ਆ ਸਾਰੇ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਇਹ ਖਬਰ ਨੂੰ 2 ਦਿਨ ਹੋ ਗਏ, ਕਿਸੇ ਨੇ ਨਹੀਂ ਕੁਛ ਆਖਿਆ, ਸਾਰੇ ਚੁੱਪ ਬੈਠੇ ਆ। ਤੁਸੀਂ ਸਾਰੇ ਕਰਦੇ ਰਹਿੰਦੇ ਹੋ ਕਿ ਸਿੱਧੂ ਤੁਹਾਡਾ ਭਰਾ ਹਨਾ, ਤੁਸੀਂ ਸਿੱਧੂ ਨੂੰ ਭਰਾ ਮੰਨਦੇ ਹੋ ਤੇ ਇਹ ਉਹ, ਤੇ ਇੱਕ ਇਨਸਾਨ ਆਪਣੇ ਭਰਾ ਨੂੰ ਇੰਨਾ ਕੁਛ ਗਲਤ ਬੋਲ ਗਿਆ, ਜਿਹੜਾ ਆਪਣਾ ਭਰਾ ਹੈ ਨਹੀਂ ਇੱਥੇ ਜਵਾਬ ਦੇਣ ਨੂੰ ਕਿਸੇ ਨੂੰ ਵੀ, ਹਨਾ। ਤੇ ਤੁਸੀਂ ਕਿਸੇ ਨੇ ਨਹੀਂ, ਜਿਹੜੇ ਆਹ ਵੱਡੇ ਰਿਵਿਊ ਵਾਲੇ ਬੈਠੇ ਨਾ, ਮੈਂ ਨਾਂ ਨਹੀਂ ਲੈਣਾ ਪਰ ਇਹਨਾਂ ਨੂੰ ਪਤਾ, ਇਹ ਮੇਰੇ ਦੁਆਲੇ 24 ਘੰਟੇ ਰਹਿੰਦੇ ਆ। Sunny Malton ਇਦਾਂ ਬੋਲੀ ਜਾਂਦਾ ਕਿਸੇ ਨੂੰ, ਝੱਟ ਹੀ YouTube ਤੇ ਜਾ ਕੇ ਬਹਿ ਜਾਂਦੇ ਆ ਚੁੰਨੀ ਪਾ ਕੇ ਮੇਰੀ ਖਬਰ ਦੇਣ, ਹਨਾ। ਤੇ ਹੁਣ ਮੈਂ ਵੇਟ ਕਰੀ ਜਾਂਦਾ ਤੁਹਾਡੀ ਭਰਾਵੋ, ਮੈਂ ਤਾਂ ਬੈਠਾ, ਮੈਂ ਤਾਂ YouTube ਖੋਲ੍ਹੀ ਬੈਠਾ, ਚਾਹ ਵੀ ਮੂਹਰੇ ਰੱਖੀ ਆ ਕਿ ਦੇਖਦੇ ਆ ਕੀ ਕਹਿੰਦੇ ਅੱਜ ਇਹਦੇ ਬਾਰੇ।
ਪਰ ਵੀਰੇ, 2 ਦਿਨ ਹੋ ਗਏ, ਤੁਹਾਡੀ ਕੋਈ ਖਬਰ ਹੀ ਨਹੀਂ ਆਈ, ਤੁਸੀਂ ਕੁਝ ਕਹਿ ਹੀ ਨਹੀਂ ਰਹੇ। ਤੁਸੀਂ ਮੈਨੂੰ ਕਹਿੰਦੇ ਹੋ 24 ਘੰਟੇ ਕਿ ਯਾਰ ਮੈਂ ਸਿੱਧੂ ਬਾਰੇ ਬੋਲਦਾ, ਮੈਂ you know ਮੈਂ ਸਿੱਧੂ ਦੇ ਨਾਲ ਇੰਨਾ ਤੇ ਤਾਂ ਕਰਕੇ ਮੇਰਾ ਚੱਲੀ ਜਾਂਦਾ। ਤੇ ਵੀਰੇ, ਮੈਨੂੰ ਤਾਂ ਬੋਲਣਾ ਪੈਂਦਾ ਨਾ, 'cause ਆਹ ਦੇਖੋ, ਅੱਜ ਟਾਈਮ ਆ ਗਿਆ ਜਿਹੜਾ ਆਪਣੇ ਭਰਾ ਨੂੰ ਕੋਈ ਗਲਤ ਬੋਲ ਗਿਆ ਤੇ ਤੁਸੀਂ ਕਿਸੇ ਨੇ ਨਹੀਂ ਕੁਝ ਬੋਲਿਆ। ਤਾਂ ਕਰਕੇ ਜਦੋਂ ਮੈਂ ਸਟੈਂਡ ਲੈਣਾ ਭਰਾ ਦੇ ਨਾਲ, ਜਿਹੜਾ ਇੱਥੇ ਹੈ ਨਹੀਂ, ਮੈਨੂੰ ਉਹਨੂੰ ਤਾਂ ਮੈਂ ਦਿਖਾ ਨਹੀਂ ਸਕਦਾ ਹੁਣ ਕਿ ਭਰਾ ਮੈਂ ਤੇਰੇ ਨਾਲ ਖੜਾ, ਠੀਕ ਆ, ਪਰ ਮੈਂ ਫੇਰ ਵੀ ਨਾਲ ਆ। ਤੇ ਇਹ ਤਾਂ ਕਿਸੇ ਨੂੰ ਦਿਖਾਉਣ ਦੀ ਗੱਲ ਨਹੀਂ, ਮੈਂ ਨੈਟ ਨਾ ਹੋਵੇ, ਮੈਂ ਫਿਰ ਵੀ ਬਾਈ ਦੇ ਨਾਲ ਆ। You understand what I'm saying? ਪਰ ਜਿਹੜੇ ਬਲੌਗ ਵਾਲੇ ਆ ਨਾ, ਮੈਂ ਆਹੀ 2-3 ਮਿੰਟ ਜਿਹੜੇ ਲਾਉਣੇ ਸੀ, ਮੈਂ ਤੁਹਾਨੂੰ ਦੱਸਣਾ ਹੈ ਕਿ ਮੈਨੂੰ ਪਤਾ ਕੀ ਚੱਲ ਰਿਹਾ। ਇਹ ਅੱਜ ਦੀ ਖੇਡ ਨਹੀਂ ਤੁਹਾਡੀ। ਇਹ ਜਦੋਂ ਦਾ ਮੈਂ ਸ਼ੁਰੂ ਕੀਤਾ, 2006 ਦਾ ਕੰਮ ਸ਼ੁਰੂ ਕੀਤਾ, ਤੁਸੀਂ ਇਦਾਂ ਹੀ ਕਰੀ ਆ ਰਹੇ ਹੋ ਸਾਡੇ ਨਾਲ। ਪਹਿਲਾਂ ਸਿੱਧੂ ਨਾਲ ਕਰਦੇ ਸੀ, ਸਾਡੇ ਨਾਲ ਵੀ ਕੀਤਾ ਸੀ, ਤੇ ਹੁਣ ਤੁਸੀਂ ਫੇਰ ਮੇਰੇ ਨਾਲ ਦੁਬਾਰਾ ਉਹੀ ਕਰ ਰਹੇ ਹੋ। ਸਨੀ ਦੀ ਬੁਰੀ ਖਬਰ ਛੇਤੀ ਛੇਤੀ ਛਾਪ ਦਿਓ। ਕੋਈ ਜਿਹੜਾ ਮੈਂ ਚੱਜ ਦਾ ਕੰਮ ਕਰਦਾ, ਤੁਸੀਂ ਕੁਛ ਨਹੀਂ ਕਹਿੰਦੇ ਕਿ ਸਨੀ ਨੇ ਅੱਜ ਬੋਲਿਆ ਸਿੱਧੂ ਬਾਰੇ, ਹੋਰ ਕੋਈ ਨਹੀਂ ਬੋਲਿਆ, ਹੋਰ ਕੋਈ ਨਹੀਂ ਬੋਲਿਆ, ਠੀਕ ਆ। ਤੇ ਇੱਕ ਦੋ ਸਿੰਗਰ ਵੀ ਆ ਜਿਹੜੇ ਮੇਰੀ ਵੀਡੀਓ ਪਾ ਰਹੇ ਸੀਗੇ ਪਹਿਲੋਂ, ਕਹਿੰਦੇ ਸੀਗੇ Sunny Malton ਫੇਮ ਕੱਟ ਰਿਹਾ ਸਿੱਧੂ ਦੇ ਨਾਂ ਤੋਂ। ਠੀਕ ਆ ਵੀਰੇ, ਤੁਸੀਂ ਸ਼ਾਇਦ ਸਹੀ ਹੋ ਸਕਦੇ ਆਪਦੇ ਥਾਂ ਤੇ, ਪਰ ਜੇ ਤੁਸੀਂ ਆਹਨੇ ਸਿੱਧੂ ਤੁਹਾਡਾ ਭਰਾ ਜਿਹੜਾ ਤੁਸੀਂ ਕਹਿੰਦੇ ਹੋ, ਆਹ ਮੁੰਡਾ ਆਪਣੇ ਭਰਾ ਨੂੰ ਗਾਲਾਂ ਕੱਢ ਗਿਆ ਤੇ ਤੁਸੀਂ ਬੋਲੇ ਨਹੀਂ ਵੀਰੇ, ਠੀਕ ਆ, ਤੁਸੀਂ ਬੋਲੇ ਨਹੀਂ ਗੇ ਹੁਣ। ਸੋ ਮੇਰੇ ਆਹ ਕਹਿਣੋਂ ਹਟ ਜਾਓ ਜਾਂ ਕਹੀ ਚੱਲੋ, ਪਰ ਮੈਂ ਹੁਣ ਆਹ ਜਮਾਂ ਤੁਹਾਡੇ ਤੇ ਸੀਪ ਲਾਤੀ, ਠੀਕ ਆ। ਜਾਂ ਮੈਂ ਵੇਟ ਕਰਦਾ, ਮੈਂ ਲਾਈਵ ਤੋਂ ਐਂਡ ਕਰਕੇ ਮੈਂ ਘਰੇ ਹੀ ਚੱਲਿਆ ਬਹਿਨਾ, ਮੈਂ ਲੈਪਟਾਪ ਖੋਲ ਕੇ ਵੀਰ ਮੈਂ ਤੁਹਾਡਾ YouTube refresh ਕਰੀ ਜਾਣਾ 24 ਘੰਟੇ, ਮੈਂ ਦੇਖਦਾ ਕੀ ਬੋਲਦੇ ਤੁਸੀਂ। ਆਹ ਵੱਡੇ ਰਿਵਿਊ ਵਾਲੇ ਮੈਨੂੰ ਬਾਹਲੀ ਖਿੱਚ ਚੜਾਉਂਦੇ ਆ, ਭੈਣ ਚੋ ਕੈਮਰਾ ਇਹ ਆ ਕੇ ਐਵੇਂ ਚਾਪਲੂਸੀ ਕਰਨ ਲੱਗ ਜਾਂਦੇ ਆ, ਐਵੇਂ ਤੁਹਾਨੂੰ ਕੁਝ ਪਤਾ ਹੈ ਨਹੀਂ ਯਾਰ, ਮੈਨੂੰ ਲੱਗਦਾ ਨਾ ਇਦਾਂ ਹੋਇਆ। ਸਾਲਿਆ ਜੇ ਚੁਗਲੀਆਂ ਕਰਨੀਆਂ ਇੱਥੇ ਕੈਮਰੇ ਮੂਹਰੇ ਕਰਨੀਆਂ ਬਹਿ ਕੇ 24 ਘੰਟੇ। ਕੋਈ ਚੱਜ ਦਾ ਕੰਮ ਕਰੋ, ਵੱਡੇ ਓਜੀ ਬਣੇ ਬੈਠੇ ਹੋ ਤੁਸੀਂ, ਕੰਮ ਕਰੋ ਚੱਜ ਦਾ। ਤੇ ਨੈਕਸਟ ਟਾਈਮ ਜਿੱਥੇ ਮੈਂ ਚੱਜ ਦਾ ਕੰਮ ਕੀਤਾ ਵੀਰੇ, ਉੱਥੇ ਪਾਈਂ ਖਬਰ, ਤੇ ਜਿੱਥੇ ਮਾੜਾ ਕੀਤਾ ਨਾ ਬੋਲੀਂ ਨਾ। ਹੁਣ ਬਥੇਰੇ ਮਾੜਾ ਕਰੇ, ਤੁਸੀਂ ਬੋਲੇ ਨਹੀਂ ਗੇ, ਭਕਾਈ ਕਰੀ ਜਾਂਦੇ। ਮੈਨੂੰ ਯਾਦ ਆ ਨਾ ਬ੍ਰੋ, ਮੈਨੂੰ ਇੱਕ ਗੱਲ ਯਾਦ ਆ, ਜਦੋਂ Nseeb ਗਿਆ ਸੀ ਇੰਟਰਵਿਊ ਤੇ, ਮੈਨੂੰ ਪਤਾ ਨਹੀਂ ਕਿਹੜੀ ਇੰਟਰਵਿਊ ਸੀ, ਉਹ ਇੰਟਰਵਿਊ ਤੇ ਗਿਆ ਸੀਗਾ, ਠੀਕ ਆ। ਤੇ ਬ੍ਰੋ ਤੁਸੀਂ ਸਾਰੇ ਉਹਦੇ ਦੁਆਲੇ ਹੋ ਗਏ ਕਿ Nseeb ਇਦਾਂ ਬੋਲ ਗਿਆ, Nseeb ਇਦਾਂ ਬੋਲ ਗਿਆ। ਬ੍ਰੋ Nseeb ਕੀ ਬੋਲ ਗਿਆ ਸੀ ਉਦੋਂ? ਤੁਸੀਂ ਸੁਣਿਆ ਉਹਨੂੰ? ਉਹ ਆਂਹਦਾ ਕਿ ਮੈਂ ਭਰਾ ਦੀ ਆਈਡੀਓਲੋਜੀ ਫੋਲੋ ਕਰਦਾ ਸਿੱਧੂ ਦੀ, ਕਿ ਬ੍ਰੋ ਮੈਂ ਵੀ ਸਿੱਧੂ ਵਰਗਾ ਹੀ ਆ। ਉਹ ਬੰਦਾ ਉਹਨੂੰ ਪ੍ਰੇਜ਼ ਕਰ ਰਿਹਾ, ਤੁਸੀਂ ਉਹਨੂੰ ਥੱਲੇ ਲਾਉਣ ਨੂੰ ਫਿਰਦੇ ਸੀਗੇ। ਤੁਸੀਂ ਸਾਰੇ ਇਕੱਠੇ ਹੋ ਗਏ, ਆਹ ਪੋਡਕਾਸਟ ਵਾਲੇ ਸਾਰੇ ਇਕੱਠੇ ਹੋ ਗਏ, ਉਹ Nseeb, ਹੋ ਹੋ, ਆਹ ਬਦਨਸੀਬ। ਸਾਲੇ ਤੁਹਾਨੂੰ ਸ਼ਰਮ ਨਹੀਂ ਆਉਂਦੀ ਬ੍ਰੋ? ਤੁਸੀਂ ਸੁਣੋ, ਤੁਸੀਂ ਖਬਰ ਕਿਵੇਂ ਫੈਲਾਉਂਦੇ ਹੋ ਬ੍ਰੋ?
ਤੁਸੀਂ ਉਹਨੇ ਕੁਝ ਚੰਗਾ ਬੋਲਿਆ, ਤੁਸੀਂ ਉਹਦੇ ਮਾੜਾ ਕਰਨ ਲੱਗ ਗਏ। ਜਿਹੜਾ ਮਾੜਾ ਬੋਲੀ ਜਾਂਦਾ, ਤੁਸੀਂ ਉਹਨੂੰ ਕੁਝ ਕਹਿ ਹੀ ਨਹੀਂ ਰਹੇ ਹੁਣ। ਤੇ ਮੈਂ ਚਾਹੁੰਦਾ ਨਹੀਂ, ਆਹ ਮੁੰਡੇ ਨੂੰ ਵੀ ਮੈਂ ਜਾਣਦਾ, ਮੈਂ ਨਾ ਨਹੀਂ ਸਗੋਂ ਮੈਂ ਨਹੀਂ ਚਾਹੁੰਦਾ ਇਹਨੂੰ ਕੁਝ ਵੀ ਕੋਈ ਕਹਵੇ। ਉਹ ਤੋਂ ਗਲਤੀ ਹੋ ਗਈ, ਉਹਨੇ ਮੰਨ ਲਿਆ, ਠੀਕ ਆ ਬ੍ਰੋ, ਆਪਾਂ ਰੱਬ ਨਹੀਂ, ਇਹ ਤੋਂ ਵੱਧ ਕੀ ਕਰੀਏ? ਪਰ ਬ੍ਰੋ, ਤੁਸੀਂ ਇੱਕ ਇਨਸਾਨ ਨੂੰ ਨਾ, ਜੋ ਉਹ ਥੱਲੇ ਹੁੰਦਾ, ਤੁਸੀਂ ਉਹਦੇ ਜਾ ਕੇ ਲੱਤ ਮਾਰਦੇ ਹੋ ਜਾਣ ਕੇ, ਕਿ ਤੁਹਾਨੂੰ ਪਤਾ ਸੌਖਾ, ਜੋ ਮੈਂ ਲੱਤ ਮਾਰੀ ਨਾ, 100 ਹੋਰ ਜਣੇ ਹੋਣਗੇ ਲੱਤ ਮਾਰਨ ਨੂੰ। ਠੀਕ ਆ, ਇਦਾਂ ਨਾ ਕਰਿਆ ਕਰੋ। ਉਹ ਆਨੇ ਆਪਾਂ ਪੰਜਾਬੀ ਆ, ਪੰਜਾਬੀ ਆ ਵੀਰੇ, ਅਸੀਂ ਕੈਨੇਡਾ ਰਹਿ ਗਏ, ਤੁਸੀਂ ਪੰਜਾਬ ਚ ਆ ਅੱਧੇ, ਤੁਸੀਂ ਪੰਜਾਬੀ ਕੀ ਹੋ? ਤੁਸੀਂ ਸਾਨੂੰ ਮਾੜਾ ਬੋਲੀ ਜਾਂਦੇ ਹੋ ਪੌਡਕਾਸਟ ਵਾਲੇ ਜਿਹੜੇ ਆ। ਮੈਨੂੰ ਸ਼ਰਮ ਆਉਂਦੀ ਹੈ ਕਈ ਵਾਰੀ ਯਾਰ, ਤੁਸੀਂ ਇਦਾਂ ਲੋਕਾਂ ਨਾਲ ਕਰਦੇ ਹੋ, ਇੱਕ ਬੰਦੇ ਨੂੰ ਡਿਗਾਉਣ ਲਈ ਤੁਸੀਂ ਇੰਨੀ ਹਰਕਤਾਂ ਕਰਦੇ ਹੋ। ਸ਼ਰਮ ਆਉਣੀ ਚਾਹੀਦੀ ਤੁਹਾਨੂੰ, ਮੈਨੂੰ ਨਹੀਂ, ਤੁਹਾਨੂੰ ਆਉਣੀ ਚਾਹੀਦੀ ਆ। ਸੋ ਬ੍ਰੋ, ਮੈਂ ਆਹੀ ਕਹਿਣਾ ਸੀ, ਜਿਹੜੇ ਬਲੌਗ ਵਾਲੇ ਆ ਵੀਰ, ਮੈਂ ਤੁਹਾਡੀ ਵੇਟ ਕਰ ਰਿਹਾ, ਜਿਹੜੇ ਪੇਜ ਆ ਨਾ ਮਿਊਜ਼ਿਕ ਵਾਲੇ, ਜਿਹੜਾ ਸਾਡਾ ਕਿਤੇ ਗਾਣਾ ਨਹੀਂ ਪਾਉਂਦੇ ਨਾ, ਜਦੋਂ ਸਾਡਾ ਨਵਾਂ ਗਾਣਾ ਹੁੰਦਾ, ਉਹਦਾ ਕਦੇ ਪਾਉਂਦੇ ਹੀ ਨਹੀਂ ਕਿ ਹਾਂ Sunny Malton ਨੇ ਗਾਣਾ ਕੱਢਿਆ, ਠੀਕ ਆ। ਪਰ ਜਦੋਂ ਮੈਂ ਕੋਈ ਕਮੈਂਟ ਕਰਦਾ ਨਾ, ਉਹ Sunny Malton ਇਦਾਂ ਬੋਲ ਗਿਆ, ਤੇ ਬੋਲ ਗਿਆ ਵੀਰੇ, ਤੁਸੀਂ ਕੀ ਲੈਣਾ? ਜੋ ਗਾਣੇ ਕੱਢਦੇ, ਤੁਹਾਡਾ ਮਿਊਜ਼ਿਕ ਵਾਲਾ ਚੈਨਲ ਆ, ਕਮੈਂਟ ਵਾਲਾ ਚੈਨਲ ਨਹੀਂ ਗਾ। ਸੋ ਹੁਣ ਬ੍ਰੋ, ਮੈਂ ਵੇਟ ਕਰ ਰਿਹਾ, ਮੈਂ ਘਰੇ ਆ ਕੇ ਲੈਪਟਾਪ ਖੋਲ੍ਹਦਾ, ਮੈਂ ਤੁਹਾਡੀ ਰਿਵਿਊ ਦੇਖਣੀ ਹੈ ਵੀਰੇ, ਜਿਹੜੀ ਤੁਸੀਂ ਤਕੜੀ ਤਕੜੀ ਬਣਾਉਂਦੇ 24 ਘੰਟੇ, ਠੀਕ ਆ? ਲੋਕਾਂ ਦੇ ਦੁਆਲੇ ਨਾ ਪਿਆ ਕਰੋ। Take it easy.